ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗਠਿਆਂ ਦੀ ਦੁੱਧ ਪਾ ਕੇ ਸਬਜ਼ੀ। ਜਦੋਂ ਤੁਸੀਂ ਇੱਕ ਵਾਰੀ ਬਣਾ ਕੇ ਖਾ ਲਈ ਨਾ, ਤੁਹਾਡੇ ਘਰ ਵਿੱਚ ਹਰ ਰੋਜ਼ ਡਿਮਾਂਡ ਹੋਇਆ ਕਰੇਗੀ। ਤੇ ਸਭ ਤੋਂ ਪਹਿਲਾਂ ਆਪਾਂ ਨੇ ਕੀ ਲੈਤੇ ਨੇ? ਪਿਆਜ਼। ਪਿਆਜ਼ਾਂ ਨੂੰ ਆਪਾਂ ਨੇ ਬਰੀਕ ਬਰੀਕ ਕਟਿੰਗ ਕਰ ਲਈ। ਤੇ ਦੂਸਰੀ ਚੀਜ਼ ਆਪਾਂ ਇਹਦੇ ਵਿੱਚ ਲਾਵਾਂਗੇ ਹਰੀਆਂ ਮਿਰਚਾਂ, ਉਹਨਾਂ ਨੂੰ ਵੀ ਆਪਾਂ ਨੇ ਬਰੀਕ ਬਰੀਕ ਕੱਟ ਲਿਆ। ਜਿਹੜੀਆਂ ਕੱਚੀਆਂ ਹਰੀਆਂ ਮਿਰਚਾਂ ਨੇ ਉਹ ਲੈਣੀਆਂ ਨੇ, ਪੱਕੀਆਂ ਹੋਈਆਂ ਨਹੀਂ। ਤੇ ਆਪਾਂ ਨੇ ਫਰਾਈ ਪੈਨ ਦੇ ਵਿੱਚ ਪਾ ਲਿਆ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੇ ਵਿੱਚ ਤੁਸੀਂ ਇਹਨੂੰ ਬਣਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਅਤੇ ਹੈਲਦੀ ਵੀ ਹੈ ਸਰ੍ਹੋਂ ਦਾ ਤੇਲ ਆਪਣੇ ਵਾਸਤੇ। ਰਿਫਾਇੰਡ ਜਿਹੜੇ ਆਪਾਂ ਵਰਤਦੇ ਹਾਂ ਉਹਨਾਂ ਨੂੰ ਤੁਸੀਂ ਹੈ ਨਾ ਬੰਦ ਕਰ ਦਿਓ। ਅਤੇ ਦੂਸਰੀ ਸਾਈਡ ਆਪਾਂ ਨੇ ਰੱਖ ਲਈ ਨੂਡਲਸ ਬਣਾਉਣੇ ਆ, ਕਿਉਂਕਿ ਬੱਚੇ ਕਹਿੰਦੇ ਸੀ ਨੂਡਲਸ ਖਾਣੇ, ਥੋੜ੍ਹਾ ਜਿਹਾ ਮੈਂ ਉਹਨਾਂ ਵਾਸਤੇ ਨੂਡਲਸ ਫਰਾਈ ਕਰਨ ਲੱਗੀ। ਅਤੇ ਨਾਲ ਹੀ ਆਪਾਂ ਆਪਣੇ ਜਿਹੜੇ ਪਿਆਜ਼ ਨੇ ਅਤੇ ਉਹਨਾਂ ਨੂੰ ਭੁੰਨ ਲੈਂਦੇ ਹਾਂ ਥੋੜ੍ਹਾ ਜਿਹਾ, ਹਲਕੇ ਜਿਹੇ ਪਿਆਜ਼ਾਂ ਨੂੰ ਭੁੰਨ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਦੇਖੋ ਕੱਚੀਆਂ ਹੋਣਗੀਆਂ ਤਾਂ ਉਹਨਾਂ ਨੂੰ ਕੋਈ ਉਹ ਨਹੀਂ ਹੈਗਾ ਵੀ ਕੌੜੀਆਂ ਨਹੀਂ ਹੁੰਦੀਆਂ, ਆਪਾਂ ਹਲਕੀਆਂ ਜਿਹੀਆਂ ਉਹਨਾਂ ਨੂੰ ਭੁੰਨਾਂਗੇ। ਪਰ ਤੁਹਾਡੇ ਕੋਲੇ ਜੇ ਪੱਕੀਆਂ ਮਿਰਚਾਂ ਨੇ ਤਾਂ ਘੱਟ ਪਾਓ, ਕਿਉਂਕਿ ਮਿਰਚ ਫਿਰ ਤੇਜ਼ ਹੋ ਜਾਊਗੀ, ਫਿਰ ਤੁਹਾਨੂੰ ਖਾਣ 'ਚ ਥੋੜ੍ਹੀ ਜਿਹੀ ਦਿੱਕਤ ਹੋ ਸਕਦੀ ਹੈ। ਤੁਸੀਂ ਇਹਨੂੰ ਇਕੱਲੇ ਪਿਆਜ਼ਾਂ ਦੀ ਵੀ ਬਣਾ ਸਕਦੇ ਹੋ, ਪਰ ਮਿਰਚਾਂ ਪਾ ਕੇ ਬਣਾਓਗੇ ਤਾਂ ਤੁਹਾਡੇ ਘਰ ਦੇ ਵਿੱਚ ਇੱਕ ਟਾਈਮ ਰੋਜ਼ਾਨਾ ਇਸ ਚੀਜ਼ ਦੀ ਡਿਮਾਂਡ ਹੋਊਗੀ ਅਤੇ ਨਾਲੇ ਸਵਾਦ ਵੀ ਬਣਦੀ ਹੈ ਇਹ ਅਤੇ ਹੈਲਦੀ ਵੀ ਬਣ ਜਾਂਦੀ ਹੈ। ਅਤੇ ਦੂਸਰੀ ਜਦੋਂ ਕਿ ਹੁਣ ਦਾਲ ਸਬਜ਼ੀਆਂ ਤੁਹਾਨੂੰ ਪਤਾ ਵੀ ਨਾ ਕਿਸੇ ਨੂੰ ਚੀਜ਼ ਮਨ ਨਹੀਂ ਕਰਦਾ, ਅੰਦਰੋਂ ਆਂਦਾ ਵੀ ਨਹੀਂ ਕੁਛ ਨਹੀਂ ਖਾਣਾ, ਤਾਂ ਇਸ ਨੂੰ ਤੁਸੀਂ ਦੋ ਮਿੰਟਾਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ।
ਹਾਂਜੀ।
ਅਤੇ ਆਪਾਂ ਨੇ ਇਸ ਤਰੀਕੇ ਨਾਲ ਇਹਨਾਂ ਨੂੰ ਭੁੰਨ ਲਿਆ ਮਿਰਚਾਂ ਅਤੇ ਪਿਆਜ਼ ਨੂੰ। ਤੁਸੀਂ ਇਹਦੇ ਵਿੱਚ ਜੀਰਾ, ਅਦਰਕ, ਟਮਾਟਰ ਨਹੀਂ ਪਾਉਣਾ ਹੈਗਾ, ਕਿਉਂਕਿ ਟਮਾਟਰ ਨਾਲ ਦੁੱਧ ਫਟ ਜਾਊਗਾ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਹਲਦੀ ਅਤੇ ਨਮਕ। ਹਲਦੀ ਵੀ ਇਹ ਆਪਣੀ ਘਰ ਦੀ ਪਿਸਾਈ ਹੋਈ, ਮੈਂ ਤੁਹਾਨੂੰ ਇੱਕ ਦਿਨ ਦਿਖਾਇਆ ਸੀ ਵੀ ਆਪਣੀ ਘਰ ਦੀ ਹਲਦੀ ਹੈ ਨਾ। ਅਤੇ ਇੱਧਰ ਆਪਾਂ ਨੇ ਨੂਡਲਸ ਪਾਤੀਆਂ ਸੀ, ਨੂਡਲਸ ਉਬਲ ਰਹੀਆਂ ਨੇਗੀਆਂ। ਇਹ ਮੈਂ ਨੂਡਲਸ ਅੱਜ ਹੋਰ ਤਰੀਕੇ ਨਾਲ ਬਣਾਈਆਂ ਨੇ, ਪਹਿਲਾਂ ਉਬਾਲ ਕੇ ਫੇਰ ਤੜਕਾ ਨਹੀਂ ਲਗਾਇਆ, ਪਾਣੀ ਦੇ ਵਿੱਚ ਹੀ ਪਹਿਲਾਂ ਹੀ ਤੜਕਾ ਲਗਾ ਕੇ ਫੇਰ ਪਾਤੀਆਂ। ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਾ ਅੱਧਾ ਕੁ ਗਲਾਸ ਪਾਣੀ ਦਾ ਪਾਵਾਂਗੇ, ਕਿਉਂਕਿ ਪਾਣੀ ਪਾ ਕੇ ਜਦੋਂ ਆਪਾਂ ਇਹਨੂੰ ਰਿੰਨਾਂਗੇ ਨਾ, ਫਿਰ ਦੁੱਧ ਬਾਅਦ ਦੇ ਵਿੱਚ ਪਾਵਾਂਗੇ। ਪਹਿਲਾਂ ਜਿਹੜੇ ਮਸਾਲੇ ਨੇ ਉਹ ਚੰਗੇ ਤਰੀਕੇ ਨਾਲ ਰਿੱਝ ਜਾਣਗੇ, ਫਿਰ ਜਦੋਂ ਆਪਾਂ ਦੁੱਧ ਪਾਵਾਂਗੇ ਉਹ ਨਾ ਨਹੀਂ, ਜੇ ਆਪਾਂ ਇੱਦਾਂ ਹੀ ਦੁੱਧ ਪਾ ਦਾਂਗੇ ਤਾਂ ਉਹ ਕਾਫੀ ਗਾੜਾ ਗਾੜਾ ਹੋ ਜਾਊਗਾ। ਅਤੇ ਦੁੱਧ ਨੂੰ ਆਪਾਂ ਅਲੱਗ ਤੋਂ ਨਾ ਉਬਾਲੀ ਦੇਣ ਲਈ ਰੱਖ ਦਿੱਤਾ, ਮੈਂ ਦੁੱਧ ਪਾ ਲਿਆ, ਇਹਨੂੰ ਉਬਾਲੀ ਦੇ ਲਾਂਗੇ। ਘੱਟੋ ਘੱਟ ਆਪਾਂ ਨੂੰ ਇਹਦੇ ਵਿੱਚ ਹੈ ਨਾ ਅੱਧਾ ਲੀਟਰ ਦੁੱਧ ਪਾਵਾਂਗੇ ਤਾਂ ਬਹੁਤ ਜ਼ਿਆਦਾ ਵਧੀਆ ਬਣੂਗੀ, ਨਹੀਂ ਤੁਸੀਂ ਘੱਟ ਵੀ ਪਾ ਸਕਦੇ ਹੋ। ਅਗਰ ਤੁਹਾਡੇ ਕੋਲ ਦੁੱਧ ਘੱਟ ਹੈ ਤਾਂ ਤੁਸੀਂ ਪਾਣੀ ਵੀ ਪਾ ਸਕਦੇ ਹੋ। ਕੋਈ ਇਹ ਨਹੀਂ ਹੈਗਾ ਵੀ ਆਪਾਂ ਇਹਦੇ ਵਿੱਚ ਗਾਂ ਦਾ ਅਤੇ ਮੱਝ ਦਾ ਕਿਹੜਾ ਦੁੱਧ ਪਾਉਣਾ, ਤੁਸੀਂ ਕੋਈ ਵੀ ਦੁੱਧ ਪਾ ਲਓ। ਅਤੇ ਦੇਖੋ ਇਹਦੀ ਲੁੱਕ ਕਿੰਨੀ ਟੇਸਟੀ ਅਤੇ ਯੰਮੀ ਬਣੀ ਹੈ। ਜਦੋਂ ਤੁਸੀਂ ਇੱਕ ਵਾਰ ਇਹਨੂੰ ਖਾ ਲਿਆ ਨਾ ਤਾਂ ਤੁਹਾਡੇ ਘਰ ਦੇ ਵਿੱਚ ਹਰ ਰੋਜ਼ ਇਸ ਚੀਜ਼ ਦੀ ਡਿਮਾਂਡ ਹੋਊਗੀ। ਬੱਚੇ ਵੱਡੇ ਨੂੰ ਬਹੁਤ ਪਸੰਦ ਕਰਦੇ ਆ ਅਤੇ ਮੇਰੇ ਮੰਮੀ ਬਣਾਉਂਦੇ ਹੁੰਦੇ ਸੀਗੇ ਇਸ ਚੀਜ਼ ਨੂੰ, ਅਤੇ ਮੈਂ ਵੀ ਕਾਫੀ ਵਾਰੀ ਉਰੇ ਆਪਣੇ ਘਰ ਬਣਾਉਣੇ। ਜਦੋਂ ਹੁਣ ਹਰੀਆਂ ਮਿਰਚਾਂ ਆਪਣੇ ਲੱਗਣ ਲੱਗ ਗਈਆਂ ਘਰੇ, ਅਤੇ ਬਹੁਤ ਵਾਰ ਹੈ ਨਾ ਜਦੋਂ ਹੁਣ ਕੱਚੇ ਕੱਚੀਆਂ ਤੋੜ ਕੇ ਆਪਾਂ ਇਹਨੂੰ ਬਣਾਵਾਂਗੇ ਤਾਂ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ ਅਤੇ ਫਿਰ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਡੀ ਇਹ ਜਿਹੜੀ ਸਬਜ਼ੀ ਕਿੰਨੀ ਕੁ ਟੇਸਟੀ ਅਤੇ ਕਿੰਨੀ ਕੁ ਪਸੰਦ ਆਈ। ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।